ਆਓ ਜੀ, ਜੀ ਆਇਆਂ ਨੂੰ। ਧੰਨ ਭਾਗ ਨੇ ਸਾਡੇ ਆਹ ਦਰਸ਼ਨ ਹੋਏ ਤੁਹਾਡੇ ਭਾਜੀ, ਤਾਂ ਅਸੀਂ ਕਹਿੰਦੇ ਆਓ ਜੀ।
ਜੀ ਆਇਆਂ ਨੂੰ। ਇਹ ਬੜੀ ਵੱਡੀ ਗੱਲ ਸੀਗੀ। ਦੇਖੋ, ਪੰਜਾਬ ਦੇ ਵਿੱਚ ਅਸੀਂ ਜਦੋਂ ਵੀ ਕਿਸੇ ਦੇ ਘਰ ਜਾਂਦੇ ਆਂ, ਸਾਡੇ ਘਰੇ ਆਉਂਦਾ ਨਾ, ਤੇ ਅਸੀਂ ਆਮ ਹੀ ਬੋਲਦੇ ਆਂ, ਆਓ ਜੀ, ਜੀ ਆਇਆਂ ਨੂੰ।
ਕਿਉਂਕਿ ਜਦ ਮੈਂ ਸਕੂਲਾਂ ਵਿੱਚ ਜਾਂਦਾ ਸੀ ਨਾ ਟੀਚ ਕਰਨ, ਦੇਖੋ, ਮੈਨੂੰ ਕੋਈ ਨਾ ਕੋਈ ਆਈਡੀਆ ਬਾਹਰੋਂ ਮਿਲਦਾ ਆ, ਕਿਉਂਕਿ ਮੈਂ ਆਪਣੀਆਂ ਅੱਖਾਂ ਵੀ ਤਾਂ ਕੰਨ ਖੋਲ੍ਹ ਕੇ ਰੱਖਦਾ ਆ। ਤਾਂ ਜਦ ਮੈਂ ਸਕੂਲ ਵਿੱਚ ਜਾਂਦਾ ਨਾ, ਉਹਦੇ ਵਿੱਚ ਇੰਗਲਿਸ਼ ਦੇ ਵਿੱਚ welcome ਲਿਖਿਆ ਹੁੰਦਾ ਸੀ, ਤਾਂ ਇਹ ਜੀ ਆਇਆਂ ਨੂੰ।
ਪੰਜਾਬੀ ਦੇ ਵਿੱਚ।
ਪੰਜਾਬੀ ਵਿੱਚ ਵੀ, ਹਿੰਦੀ ਵਿੱਚ ਵੀ, ਉਰਦੂ ਵਿੱਚ ਵੀ, ਏਦਾਂ ਏਦਾਂ ਵੱਖਰੀਆਂ ਬੋਲੀਆਂ ਦੇ ਵਿੱਚ। ਫਿਰ ਮੈਂ ਕਿਹਾ, ਯਾਰ, ਇਹ ਸਹੀ ਗੱਲ ਆ, ਲਫ਼ਜ਼ ਕਿੰਨਾ ਚੰਗਾ ਆ। ਭਾਜੀ, ਜਿੰਨਾ ਚਿਰ ਮੈਂ ਚਾਹ ਪੀਣ ਨੂੰ ਲੱਗਾ ਨਾ ਮੈਨੂੰ 3-4 ਮਿੰਟ, ਓਨੇ ਚਿਰ ਬਾਅਦ 'ਚ ਉਹਨੇ ਗੀਤ ਲਿਖਤਾ। ਭਾਜੀ, ਕਈ ਕਹਿੰਦੇ ਜੀ ਅਸੀਂ ਜਾਣੀ ਕਿ ਨਾ ਜਾਣੀ ਕਿ ਸਾਨੂੰ 3 ਮਹੀਨੇ ਲੱਗ ਗਏ ਆ ਮਿਊਜ਼ਿਕ ਕਰਨ ਨੂੰ, ਸਟੂਡੀਓ ਵਿੱਚ ਆ, ਕਿੱਦਾਂ ਵੀ ਆ। ਭਾਜੀ, ਵੁੱਡ you believe, ਜੇ ਤੁਹਾਡੇ ਕੋਲ ਤੁਸੀਂ ਫੋਕਸ ਹੈਗੇ ਨਾ, ਅਸੀਂ ਸਾਰੇ ਗੀਤ ਕੰਪਲੀਟ ਕਰਤਾ ਸੀ ਇੱਕ ਰਾਤ ਵਿੱਚ।